ਸਾਰੇ ਤਰ੍ਹਾਂ ਦੀਆਂ ਟਿੱਕੀਆਂ ਬਣਾ ਲਈਆਂ, ਹੁਣ ਆਪਾਂ ਇਹਨਾਂ ਨੂੰ ਸੈਲੋ ਫਰਾਈ ਕਰਾਂਗੇ। ਹਾਂਜੀ, ਟਿੱਕੀ ਤਲਣ ਦੇ ਲਈ ਆਪਾਂ ਗੈਸ ਔਨ ਕੀਤਾ ਤੇ ਫਰਾਈ ਪੈਨ ਰੱਖਿਆ। ਜਦ ਫਰਾਈ ਪੈਨ ਚੰਗੀ ਤਰ੍ਹਾਂ ਗਰਮ ਹੋ ਗਿਆ, ਫਿਰ ਆਪਾਂ ਟਿੱਕੀ ਤਲਣੀ ਸ਼ੁਰੂ ਕਰਾਂਗੇ। ਗੈਸ ਦਾ ਫਲੇਮ ਆਪਾਂ ਲੋ ਕਰ ਦਿੰਨੇ ਹਾਂ। ਹਾਂਜੀ, ਆਪਾਂ 2 ਚਮਚ ਤੇਲ ਦੇ ਟਿੱਕੀ ਲਈ ਪਾਏ। ਤੇਲ ਨੂੰ ਚੰਗੀ ਤਰ੍ਹਾਂ ਫੈਲਾ ਲਿਆ। ਹੁਣ ਆਪਾਂ ਇਸ ਲਈ ਟਿੱਕੀ ਰੱਖਾਂਗੇ ਤਲਣ ਦੇ ਲਈ। ਇੱਕ ਟਾਈਮ ਤੇ ਆਪਾਂ 2 ਟਿੱਕੀਆਂ ਤਲ ਲਵਾਂਗੇ। ਗੈਸ ਦਾ ਫਲੇਮ ਮੈਂ ਲੋ ਕੀਤਾ ਤਾਂ ਕਿ ਟਿੱਕੀ ਅੰਦਰ ਤੋਂ ਚੰਗੀ ਤਰ੍ਹਾਂ ਪੱਕ ਜਾਵੇ, ਕੱਚੀ ਨਾ ਰਹੇ। ਜਦੋਂ ਨੀਚੇ ਤੋਂ ਚੰਗੀ ਤਰ੍ਹਾਂ ਬਰਾਊਨ ਹੋ ਗਈ, ਫਿਰ ਆਪਾਂ ਗਰਮਾ ਗਰਮ ਟਿੱਕੀ ਬਣ ਕੇ ਤਿਆਰ ਹੈ। ਗਰਮਾ ਗਰਮ ਟਿੱਕੀ ਬਣ ਕੇ ਤਿਆਰ ਹੈ। ਇਸ ਨੂੰ ਤੁਸੀਂ ਟਮਾਟੋ ਸੌਸ ਦੇ ਨਾਲ, ਇਮਲੀ ਦੀ ਚਟਨੀ ਦੇ ਨਾਲ, ਹਰੀ ਧਨੀਏ ਦੀ ਚਟਨੀ ਦੇ ਨਾਲ, ਜਿਸ ਚੀਜ਼ ਨਾਲ ਵੀ ਤੁਹਾਡਾ ਦਿਲ ਚਾਹੇ ਉਸ ਨਾਲ ਖਾ ਸਕਦੇ ਹੋ। ਖਾਓ ਤੇ ਆਪਣੇ ਸਾਰੇ ਪਰਿਵਾਰ ਨੂੰ ਖਵਾਓ। ਧੰਨਵਾਦ।